ਭਾਰਤ ਦੀ ਆ। ਨਾ ਇਹੋ ਜਿਹਾ ਕਰੋ ਵੀ ਪਾਰਟੀਬਾਜ਼ੀ ਬਣਾ ਕੇ ਚੱਲੋ। ਕੋਈ ਜਥੇਬੰਦੀਆਂ ਹੈਗੀਆਂ ਨੇ, ਜੇ ਉਹਨਾਂ ਦੇ ਆਗੂ ਕਹਿਣਗੇ ਤਾਂ ਉਹ ਆਉਣਗੇ। ਵੀਰੇ ਛੱਡ ਦੋ, ਆ ਜਾਓ, ਬਾਅਦ ਦੇ ਵਿੱਚੋਂ ਕੋਈ ਫਾਇਦਾ ਨਹੀਂ। ਜੇ ਨੱਕ ਚੋਂ ਚੋ ਕੇ ਕਹਿੰਦੇ ਮੂੰਹ 'ਚ ਪੈ ਜਵੇ, ਫੇਰ ਲੜਨ ਦਾ ਕੋਈ ਫਾਇਦਾ ਨਹੀਂ। ਆ ਜਾਓ, ਇਕੱਠੇ ਹੋ ਕੇ ਹੰਭਲਾ ਮਾਰ ਲਈਏ। ਉਹਨੇ ਕਿਸੇ ਦਾ ਕੋਈ ਦੇਣਾ ਨਹੀਂ ਜਿਹੜਾ ਅੱਜ ਤੋਂ 35 ਦਿਨ ਦਾ ਭੁੱਖੇ ਭਾਣੇ ਬੈਠਾ ਆਪਣੇ ਪਰਿਵਾਰ ਨੂੰ ਛੱਡ ਕੇ ਬੈਠਾ। ਉਹ ਸਾਡੇ ਪਿੱਛੇ ਹੀ ਆ, ਪਰ ਨਹੀਂ, ਸਾਡੀ ਸਮਝ ਤੋਂ ਬਾਹਰ ਆ ਗੱਲ। ਇਹ ਲੋਕ ਵੀ ਤਾਂ ਹੈਗੇ ਨੇ ਜਿਹੜੇ ਬੈਠੇ ਨੇ ਉਰੇ, ਕੰਮ ਛੱਡ ਕੇ ਆਏ ਨੇ, ਕੱਲੇ ਕੱਲੇ ਨੇ, ਇਹ ਕਿਹੜਾ ਬਹੁਤ ਨੇ ਲੋਕ ਕਹਿੰਦੇ ਅਸੀਂ ਕੱਲੇ ਕੱਲੇ ਆ। ਆ ਜਾਓ ਵੀਰੇ, ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ। ਵੈਸੇ ਤਾਂ ਇਹ ਲੜਾਈਆਂ ਹੈਗੀਆਂ, ਇਹਨਾਂ ਵਾਸਤੇ ਸੁਨੇਹਿਆਂ ਦੀ ਲੋੜ ਨਹੀਂ ਹੁੰਦੀ। ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਬਿਨਾਂ ਯੂਨੀਅਨ ਤੇ ਆਏ ਹੋਏ ਨੇ, ਕਈ ਪਿੰਡਾਂ ਦੇ ਲੋਕ ਨੇ ਜਿਨ੍ਹਾਂ ਦੇ ਵਿੱਚ ਕੋਈ ਯੂਨੀਅਨ ਨਹੀਂ, ਜਥੇਬੰਦੀ ਕੋਈ ਨਹੀਂ ਹੈਗੀ, ਪਰ ਉਹ ਆਪ ਮੁਹਾਰੇ ਆਏ ਹੋਏ ਨੇ। ਵੀਰੇ ਬੇਨਤੀ ਇਹੀ ਆ, ਵਾਰੀ ਵਾਰੀ ਆਪਾਂ ਤਾਂ ਇਹੀ ਗੱਲ ਕਰਾਂਗੇ ਵੀ ਆ ਜਾਓ, ਬੈਠੋ, ਇਕੱਠੇ ਹੋ ਕੇ ਲੜਾਈ ਲੜੀਏ। ਸਰਕਾਰ ਤੇ ਦਬਾਅ ਪਊਗਾ ਤਾਂ ਹੀ ਪਊਗਾ। ਅੱਜ ਆਪਾਂ ਨੂੰ ਇਹਨੂੰ ਸਫਲ ਬਣਾਉਣਾ ਹੈ। ਬਾਕੀ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੀਆਂ ਜਥੇਬੰਦੀਆਂ ਦੇ ਕੁਝ ਆਗੂ ਨੇ ਜਿਹੜੇ ਚਾਹੁੰਦੇ ਨੇ ਵੀ ਇਹ ਕਾਮਯਾਬ ਨਾ ਹੋਵੇ। ਨਹੀਂ ਨਾ ਲਵਾਂਗੇ ਤਾਂ ਤਰਕਬਾਜ਼ੀ ਜਾਣੀ ਆ। ਸੋ ਬੇਨਤੀ ਆ ਵੀਰੇ ਸਾਰਿਆਂ ਨੂੰ ਵੀ ਪਹੁੰਚੋ, ਆਪਣੀ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਨੇ ਉਹਨਾਂ ਦੇ ਪੱਕੇ ਆਪ ਜਿਹੜੇ ਆਪਾਂ ਨੇ ਕੰਮ ਕੀਤੇ ਨੇ, ਸਰਕਾਰ ਸੁੱਤੀ ਪਈ ਆ, ਇਹ ਸਰਕਾਰ ਨੂੰ ਜਗਾਉਣ ਦੇ ਖਾਤਰ ਅੱਜ ਵੀਰੋ ਤੁਸੀਂ ਵੱਖ ਵੱਖ ਪਿੰਡਾਂ ਦੇ ਵਿੱਚੋਂ ਵੱਖ ਵੱਖ ਯੂਨੀਅਨਾਂ ਦੇ ਆਪ ਮੁਹਾਰੇ ਵਿੱਚ ਵੀਰ ਆ ਕੇ ਇੱਥੇ ਸ਼ਾਮਲ ਹੋਏ ਹੋ, ਤੁਹਾਡਾ ਬਹੁਤ ਬਹੁਤ ਵੀਰਾਂ ਦਾ ਧੰਨਵਾਦ ਆ। ਆਪਾਂ ਇਕਜੁੱਟ ਹੋ ਕੇ ਇਹ ਲੜਾਈ ਲੜੀਏ, ਤਾਂ ਹੀ ਇਹ ਲੜਾਈਆਂ ਜਿੱਤੀਆਂ ਜਾਣਗੀਆਂ। ਹੁਣ ਮੈਂ ਬੇਨਤੀ ਕਰਦਾ ਇੰਦਰਜੀਤ ਸਿੰਘ ਜੀ ਦੀ ਕਿਸਾਨ ਯੂਨੀਅਨ ਆਜ਼ਾਦ ਸਟੇਜ ਦੇ ਨੇੜੇ ਆਉਣ। ਇੰਦਰਜੀਤ ਸਿੰਘ ਜੀ ਦੀ ਖੇੜੀ। ਇਸ ਤੋਂ ਅਗਲੇ ਬੁਲਾਰੇ ਤਿਆਰ ਹਰਿੰਦਰ ਸਿੰਘ ਫੱਗਣ ਮਾਜਰਾ ਤਿਆਰ ਰਹਿਣ। ਆ ਜਾਓ ਜੀ ਖੇੜੀ ਸਾਹਿਬ।
ਹੈਗੇ ਹੋਰ ਬੁਲਾ ਦਿਓ ਕਿਸੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ
ਕਰੀ ਜਾਂਦਾ ਤਾਂ ਮੈਂ।
ਹੁਣ ਐਡ ਤੇ ਐਡ ਕਰਿਆ ਮੈਂ, ਮੇਰੇ ਨਾਲ ਫਰੈਂਡ ਤਾਂ ਹੈ ਨਹੀਂ।
ਜਿਹੜੇ 20 ਤਰੀਕ ਆ ਅੱਜ।
ਤੇ ਖੜ ਜਾ, ਇੱਕ ਚੀਜ਼ ਹੋਰ ਕਰਨੀ ਆ ਹਲੇ ਆਪਾਂ ਨੇ।